Sohang Maharaj Sher Singh Vishnu bhagwan di jai। Sohang Maharaj Sher Singh Vishnu bhagwan di jai। ਸੁਣ ਪੁਕਾਰ ਪ੍ਰਭ ਗਿਰਧਾਰ, ਸੁਣ ਪੁਕਾਰ ਪ੍ਰਭ ਗਿਰਧਾਰ।
ਸੁਣ ਪੁਕਾਰ ਪ੍ਰਭ ਗਿਰਧਾਰ, ਸੁਣ ਪੁਕਾਰ ਪ੍ਰਭ ਗਿਰਧਾਰ।
ਕਿਰਪਾ ਕਰ ਅਪਰ ਅਪਾਰ, ਕਿਰਪਾ ਕਰ ਅਪਰ ਅਪਾਰ। ਕਿਰਪਾ ਕਰ ਅਪਰ ਅਪਾਰ। ਏਕਾ ਬਖਸ਼ ਚਰਨ ਪਿਆਰ, ਏਕਾ ਬਖਸ਼ ਚਰਨ ਪਿਆਰ।
ਏਕਾ ਬਖਸ਼ ਚਰਨ ਪਿਆਰ,
ਚਰਨ ਪਿਆਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸ਼ਬਦ ਪੜ੍ਹਨਾ ਵੀ ਹੁਣ ਕਿਸੇ ਨੇ?
ਮਾਨਸ ਜਨਮ ਕਾਲ ਸੁਧਾਰ, ਮਾਨਸ ਜਨਮ ਕਾਲ ਸੁਧਾਰ। Sohang Maharaj Sher Singh Vishnu bhagwan di jai।
Sohang Maharaj Sher Singh Vishnu bhagwan di jai।
ਚਰਨ ਪ੍ਰੀਤੀ ਬਖਸ਼ ਪ੍ਰਭ ਧੂੜ, ਚਰਨ ਪ੍ਰੀਤੀ ਬਖਸ਼ ਪ੍ਰਭ ਧੂੜ।
ਚਰਨ ਪ੍ਰੀਤੀ ਬਖਸ਼ ਸਭ ਧੂੜ, ਚਰਨ ਪ੍ਰੀਤੀ ਬਖਸ਼ ਸਭ ਧੂੜ।
ਚਤਰ ਸੁਘੜ ਬਣਾ ਮੂਰਖ ਮੂੜ, ਚਤਰ ਸੁਘੜ ਬਣਾ ਮੂਰਖ ਮੂੜ। ਨਾਤਾ ਤੋੜ ਕਲ ਜੁਗ, ਨਾਤਾ ਤੋੜ ਕਲ ਜੁਗ ਕੂੜ, ਨਾਤਾ ਤੋੜ ਕਲ ਜੁਗ ਕੂੜ। ਰੰਗ ਚਾੜ ਹਰ ਜੀ ਗੂੜ, ਰੰਗ ਚਾੜ ਹਰ ਜੀ ਗੂੜ। ਲੱਖ ਚੁਰਾਸੀ ਕੱਟ ਦੇ ਜੂੜ, ਲੱਖ ਚੁਰਾਸੀ ਕੱਟ ਦੇ ਜੂੜ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸਰਬ ਕਲਾ ਕਲ ਭਰਪੂਰ, ਸਰਬ ਕਲਾ ਕਲ ਭਰਪੂਰ।
ਸਰਬ ਕਲਾ ਭਰਪੂਰ, ਸਰਬ ਕਲਾ ਭਰਪੂਰ।
Sohang Maharaj Sher Singh Vishnu bhagwan di jai।
Maharaj Sher Singh Vishnu bhagwan di jai। Sohang Maharaj Sher Singh Vishnu bhagwan di jai। Sohang Maharaj Sher Singh Vishnu bhagwan di jai। ਬਾਪੂ ਜੀ ਦੀ ਸੁਣੋ ਖੁਸ਼ਖਬਰੀ, ਬਾਪੂ ਜੀ ਦੀ ਸੁਣੋ ਖੁਸ਼ਖਬਰੀ।
ਬਾਪੂ ਜੀ ਦੀ ਸੁਣੋ ਖੁਸ਼ਖਬਰੀ, ਬਾਪੂ ਜੀ ਦੀ ਸੁਣੋ ਖੁਸ਼ਖਬਰੀ।
ਤੁਹਾਨੂੰ ਭਗਤ ਬਣਾਇਆ ਜਬਰੀ, ਤੁਹਾਨੂੰ ਭਗਤ ਬਣਾਇਆ ਜਬਰੀ।
ਤੁਹਾਨੂੰ ਭਗਤ ਬਣਾਇਆ ਜਬਰੀ, ਤੁਹਾਨੂੰ ਭਗਤ ਬਣਾਇਆ ਜਬਰੀ।
ਉੱਤੋਂ ਵੇਖਣ ਤਾਰੇ ਅੰਬੜੀ, ਉੱਤੋਂ ਵੇਖਣ ਤਾਰੇ ਅੰਬੜੀ।
ਉਤੋਂ ਵੇਖਣ ਤਾਰੇ ਅੰਬਰੀ, ਉਤੋਂ ਵੇਖਣ ਤਾਰੇ ਅੰਬਰੀ।
ਹੇਠੋਂ ਵੇਖੇ ਧਰਤੀ ਅਮੜੀ, ਹੇਠੋਂ ਵੇਖੇ ਧਰਤੀ ਅਮੜੀ।
ਹੇਠੋਂ ਵੇਖੇ ਧਰਤੀ ਅੰਬਰੀ, ਹੇਠੋਂ ਵੇਖੇ ਧਰਤੀ ਅੰਬਰੀ।
ਰਾਮ ਸੀਤਾ ਰਾ ਤੱਕਣ ਸਵੰਬਰੀ, ਰਾਮ ਸੀਤਾ ਰਾ ਤੱਕਣ ਸਵੰਬਰੀ।
ਰਾਮ ਸੀਤਾ ਰਾ ਤੱਕਣ ਸਵੰਬਰੀ, ਰਾਮ ਸੀਤਾ ਰਾ ਤੱਕਣ ਸਵੰਬਰੀ।
ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ, ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ।
ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ, ਜਨ ਭਗਤਾ ਪ੍ਰਭ ਨੇ ਲੇਖੇ ਲਾਈ ਚਮੜੀ।
ਦੀਨ ਦੁਨੀ ਦੀ ਕੀਮਤ ਰਹੀ ਨ ਦਮੜੀ, ਦੀਨ ਦੁਨੀ ਦੀ ਕੀਮਤ ਰਹੀ ਨ ਦਮੜੀ।
ਦੀਨ ਦੁਨੀ ਦੀ ਕੀਮਤ ਰਹੀ ਨ ਦਮੜੀ, ਦੀਨ ਦੁਨੀ ਦੀ ਕੀਮਤ ਰਹੀ ਨ ਦਮੜੀ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸਭ ਦੀ ਆਯੂ ਕੀਤੀ ਲੰਮੜੀ, ਸਭ ਦੀ ਆਯੂ ਕੀਤੀ ਲੰਮੜੀ।
ਸਭ ਦੀ ਆਯੂ ਕੀਤੀ ਲੰਮੜੀ, ਸਭ ਦੀ ਆਯੂ ਕੀਤੀ ਲੰਬੜੀ।
Sohang Maharaj Sher Singh Vishnu bhagwan di jai।
Vishnu bhagwan di jai। Sohang Maharaj Sher Singh Vishnu bhagwan di jai। Nehklanki jama taar Gobind ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ। ਗੱਜ ਕੇ ਬੋਲੋ, ਗੱਜ ਕੇ। ਢਾਕ ਤੋਂ ਚੁੱਕ ਲਾ ਵੀ।
ਪ੍ਰਗਟ ਹੋਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ।
ਸੱਚਖੰਡ ਵਾਸੀ ਲੋਕ ਮਾਤ ਵਿੱਚ ਆ ਗਿਆ, ਸੱਚਖੰਡ ਵਾਸੀ ਲੋਕ ਮਾਤ ਵਿੱਚ ਆ ਗਿਆ।
Nehklanki jama taar Gobind ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ। ਮਿਲ ਕੇ ਬੋਲੋ, ਮਿਲ ਕੇ, ਸੰਗੋ ਨਾ। ਗੋਬਿੰਦ ਸੂਰਾ ਨਾਲ ਰਲਾਇਆ, ਗੋਬਿੰਦ ਸੂਰਾ ਨਾਲ ਰਲਾਇਆ। ਜੋਧਾ ਸੂਰ ਬਲੀ ਬਲਕਾਰ ਗੋਬਿੰਦ ਪ੍ਰਗਟ ਹੋ ਗਏ ਨੇ। ਨੇਰੇੜਨ ਗੋਬਿੰਦ ਪ੍ਰਗਟ ਹੋ ਗਏ ਨੇ। ਜੋਧਾ ਸੂਰ ਬਲੀ ਬਲਕਾਰ, ਜੋਧਾ ਸੂਰ ਬਲੀ ਬਲਕਾਰ। ਨੰਦੇੜ ਨਿਵਾਸੀ ਕਿਸੇ ਨਜ਼ਰ ਨਾ ਆਇਆ, ਨੰਦੇੜ ਨਿਵਾਸੀ ਕਿਸੇ ਨਜ਼ਰ ਨਾ ਆਇਆ। ਕਲ ਜੁਗ ਸੁੱਤੇ ਪੈਰ ਪਸਾਰੀ ਗੋਬਿੰਦ ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ। ਸੱਚ ਸੰਦੇਸ਼ਾ ਰਿਆ ਸੁਣਾਇਆ, ਸੱਚ ਸੰਦੇਸ਼ਾ ਰਿਆ ਸੁਣਾਇਆ। ਹੋਣਾ ਖਬਰਦਾਰ ਗੋਬਿੰਦ ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ। ਏਕ ਨਰੇਸ਼ ਫੇਰਾ ਪਾਇਆ, ਏਕ ਨਰੇਸ਼ ਫੇਰਾ ਪਾਇਆ। ਨੌ ਖੰਡ ਪ੍ਰਿਥਮੀ ਮਾਰੇ ਮਾਰ ਗੋਬਿੰਦ ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ।
Nehklanki jama taar Gobind ਪ੍ਰਗਟ ਹੋ ਗਏ ਨੇ। Nehklanki jama
ਪੰਥ ਖਾਲਸਾ ਭੁੱਲ ਰਹੇ ਨ ਰਾਇਆ, ਪੰਥ ਖਾਲਸਾ ਭੁੱਲ ਰਹੇ ਨ ਰਾਇਆ।
ਖਾਲਸਾ ਭੁੱਲ ਰਹੇ ਨਾ ਰਾਇਆ, ਖਾਲਸਾ ਭੁੱਲ ਰਹੇ ਨਾ ਰਾਇਆ।
ਕਰਿਆ ਆਪ ਖੇਲ ਕਰਤਾਰ ਗੋਬਿੰਦ ਪ੍ਰਗਟ ਹੋ ਗਏ ਨੇ। Nehklank jama taar Gobind ਪ੍ਰਗਟ ਹੋ ਗਏ ਨੇ।
Nehklanki jama taar ਪ੍ਰਗਟ ਹੋ ਗਏ। Nehklanki jama taar ਪ੍ਰਗਟ ਹੋ ਗਏ।
ਕਰਤਾ ਪੁਰਖ ਕਰਨੀ ਕਰਨੇ ਆਇਆ, ਕਰਤਾ ਪੁਰਖ ਕਰਨੀ ਕਰਨੇ ਆਇਆ। ਇਹ ਕਿੰਨੀ ਕੁ ਤੁਕ ਔਖੀ ਆ ਭਲਾ? ਇਹ ਤੁਕ ਜੇ ਵੀ ਔਖੀ ਘੱਟ ਪੜਿਆ ਨਹੀਂ ਜਾਂਦਾ ਨਾਲ। ਨੇਕ ਕਰਤਾ ਪੁਰਖ ਕਰਨੀ ਕਰਨੇ ਆਇਆ, ਕਰਤਾ ਪੁਰਖ ਕਰਨੀ ਕਰਨੇ ਆਇਆ। Nehklank jama taar Gobind ਪ੍ਰਗਟ ਹੋ ਗਏ ਨੇ। Nehklanki jama taar Gobind ਪ੍ਰਗਟ ਹੋ ਗਏ ਨੇ।
Nehklanki jama taar Gobind ਪ੍ਰਗਟ ਹੋ ਗਏ। Nehklanki jama taar ਪ੍ਰਗਟ ਹੋ ਗਏ।
Sohang Maharaj Sher Singh Vishnu bhagwan di jai.
Sohang Maharaj Sher Singh Vishnu bhagwan di jai. Sohang Maharaj Sher Singh Vishnu bhagwan di jai. ਸਤਿਗੁਰ ਸੱਚ ਮਲਾਹ ਹੈ, ਸਤਿਗੁਰ ਸੱਚ ਮਲਾਹ ਹੈ।
ਸਤਿਗੁਰ ਸੱਚ ਮਲਾਹ ਹੈ, ਸਤਿਗੁਰ ਸੱਚ ਮਲਾਹ ਹੈ।
ਦੋ ਜਹਾਨਾਂ ਲਾਵੇ ਪਾਰ, ਦੋ ਜਹਾਨਾਂ ਲਾਵੇ ਪਾਰ।
ਦੋ ਜਹਾਨਾਂ ਲਾਵੇ ਪਾਰ, ਦੋ ਜਹਾਨਾਂ ਲਾਵੇ ਪਾਰ।
ਇੱਕ ਇਕੱਲਾ ਬੇਪਰਵਾਹ ਹੈ, ਇੱਕ ਇਕੱਲਾ ਬੇਪਰਵਾਹ ਹੈ।
ਇੱਕ ਇਕੱਲਾ ਬੇਪਰਵਾਹ ਹੈ,
ਹਰ ਘਟ ਖੇਲੇ ਖੇਲ ਅਪਾਰ, ਹਰ ਘਟ ਖੇਲੇ ਖੇਲ ਅਪਾਰ। ਲੱਖ ਚੁਰਾਸੀ ਕੱਟੇ ਫਾਹੈ, ਲੱਖ ਚੁਰਾਸੀ ਕੱਟੇ ਫਾਹੈ।
ਲੱਖ ਚੁਰਾਸੀ ਕਟੇ
ਆਪੇ ਪਿਤਾ ਆਪੇ ਮਾਂ ਹੈ, ਆਪੇ ਪਿਤਾ ਆਪੇ ਮਾਂ ਹੈ।
ਆਪੇ ਪਿਤਾ ਆਪੇ ਮਾਹੈ, ਆਪੇ ਪਿਤਾ ਆਪੇ ਮਾਹੈ।
ਦਿਵਸ ਰੈਣ ਪਾਵੇ ਸਾਰ, ਦਿਵਸ ਰੈਣ ਪਾਵੇ ਸਾਰ।
ਪਾਵੇ ਸਾਰ,
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਜਿਸ ਜਨ ਦੇਵੇ ਨਾਮ ਆਧਾਰ, ਜਿਸ ਜਨ ਦੇਵੇ ਨਾਮ ਆਧਾਰ।
ਜਿਸ ਜਨ ਦੇਵੇ ਨਾਮ ਆਧਾਰ, ਜਿਸ ਜਨ ਦੇਵੇ ਨਾਮ ਆਧਾਰ।
Sohang Maharaj Sher Singh Vishnu bhagwan di jai। ਸੋ।